ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਸ਼ੁਰੂ ਹੋਈਆਂ। ਸ਼੍ਰੋਮਣੀ ਅਕਾਲੀ ਦਲ ਨੇ ਹਰ ਇੱਕ ਪਲੇਟਫਾਰਮ ਤੇ ਇਹ ਗੱਲ ਕਹੀ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣ ਦੇ ਲਈ ਇਹ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ। ਤੇ ਅੱਜ ਰੱਬ ਦੇ ਘਰ ਮੈਂ ਕਹਿਣਾ ਹੁੰਨਾ ਕਿ ਦੇਰ ਹੈ ਹਨੇਰ ਨਹੀਂ, ਉਹ ਸਾਜ਼ਿਸ਼ਾਂ ਦੇ ਉੱਤੋਂ ਪਰਦਾ ਉੱਠਿਆ। ਇਹ ਕਰ ਕੌਣ ਰਿਹਾ ਸੀ? ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ, ਜਿਹੜਾ ਅੱਜ ਵੀ ਮਹਿਰੋਲੀ ਦਿੱਲੀ ਤੋਂ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ, ਉਹਨੂੰ ਮਲੇਰਕੋਟਲਾ ਦੀ ਅਦਾਲਤ ਨੇ ਬੇਅਦਬੀਆਂ ਕਰਨ ਦਾ ਦੋਸ਼ੀ ਮੰਨਿਆ। ਇਸ ਵਿਧਾਇਕ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਫੜਿਆ ਸੀ ਤੇ ਉਦੋਂ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਹੋ ਹੱਲਾ ਮਚਾਇਆ, ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਧੱਕੇ ਨਾਲ ਸਾਡੇ ਲੀਡਰਾਂ ਨੂੰ ਫੜ ਰਿਹਾ। ਸਾਰੇ ਪੰਜਾਬ 'ਚ ਧਰਨੇ ਲਾ ਕੇ ਬਹਿ ਗਿਆ, ਇਹਨਾਂ ਦੇ ਲੀਡਰ ਬੈਠੇ ਨੇ, ਆ ਡਾਕਟਰ ਬਲਬੀਰ ਸਿੰਘ, ਨੀਨਾ ਮਿੱਤਲ, ਚਾਹੇ ਹਰਪਾਲ ਚੀਮਾ ਸਾਹਿਬ ਹੋਣ। ਤੇ ਅੱਜ ਤਾਂ ਕੋਰਟ ਨੇ ਸਾਬਤ ਕਰਤਾ ਕਿ ਇਹ ਬੇਅਦਬੀਆਂ ਕਰਾਈ ਆਮ ਆਦਮੀ ਪਾਰਟੀ ਰਹੀ ਹੈ, ਇਹ ਦੋਸ਼ੀ ਉਹ ਆਮ ਆਦਮੀ ਪਾਰਟੀ ਹੈ। ਤੇ ਫਿਰ ਹੁਣ ਜਵਾਬਦੇਹੀ ਕਿਹਦੀ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹ ਮਾਫੀਆਂ ਮੰਗ ਕੇ ਨਹੀਂ ਸਰਨਾ, ਨਾ ਅਰਵਿੰਦ ਕੇਜਰੀਵਾਲ ਦੇ ਮਾਫੀ ਮੰਗੇ ਇਹ ਮਸਲੇ ਸੁਲਝਣੇ ਨੇ, ਕਿਉਂਕਿ ਪਵਿੱਤਰ ਗ੍ਰੰਥਾਂ ਦੀ ਬੇਅਦਬੀ, ਉਹ ਵੀ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਤੇ, ਸਿਰਫ ਸਿਆਸੀ ਮਫਾਦ ਦੇ ਲਈ, ਸਿਰਫ ਕੁਰਸੀਆਂ ਹੜੱਪਣ ਦੇ ਲਈ ਹੈ। ਆਹੀ ਕੁਝ ਕਾਂਗਰਸ ਨੇ ਇਹ ਬੇਅਦਬੀਆਂ ਤੇ ਸਿਆਸਤ ਕਰਕੇ ਕੀਤਾ, ਕਿਉਂਕਿ ਅਰੈਸਟ ਤਾਂ ਕੋਈ ਅਕਿਊਜ਼ਡ ਨਹੀਂ ਹੋਇਆ। ਸੰਗਤ ਅੱਜ ਵੀ ਪੁੱਛਦੀ ਹੈ ਕਿ ਕੌਣ ਹੈ ਸਾਡੇ ਗੁਰੂ ਦਾ ਦੋਖੀ, ਇਹ ਬੇਅਦਬੀਆਂ ਕਿਹਨੇ ਕੀਤੀਆਂ? ਆ ਗਿਆ ਸਾਹਮਣੇ। ਕੁਰਾਨ ਸ਼ਰੀਫ ਦੀ ਬੇਅਦਬੀ ਤਾਂ ਨਰੇਸ਼ ਯਾਦਵ ਨੇ ਕੀਤੀ ਹੈ। ਬੇਅਦਬੀਆਂ ਦਾ ਸਿਲਸਿਲਾ ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਦੇ ਵਿੱਚ ਸ਼ੁਰੂ ਹੋਇਆ। ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ 'ਚ ਹੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਹੈ। ਇਹ ਸਾਰਾ ਕੁਝ ਸਾਹਮਣੇ ਹੈ। ਔਰ ਅੱਜ ਤੱਕ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਬੇਅਦਬੀਆਂ ਦੇ ਕੇਸਾਂ 'ਚ ਸਿਰਫ ਉਹੀ ਸਜ਼ਾਵਾਂ ਹੋਈਆਂ ਨੇ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੀ ਹੈ, ਚਾਹੇ ਫਿਰ ਮਲਕੇ ਵਾਲੇ ਦੋਸ਼ੀ ਹੋਣ, ਉਹਨਾਂ ਨੂੰ ਵੀ ਸਜ਼ਾ ਕੀਤੀ ਕੋਰਟ ਨੇ। ਇਹ ਜਿਹੜਾ ਨਰੇਸ਼ ਯਾਦਵ ਹੈ, ਇਹਨੂੰ ਵੀ ਸਜ਼ਾ ਕੀਤੀ ਕੋਰਟ ਨੇ। ਇਹਦਾ ਮਤਲਬ ਸ਼੍ਰੋਮਣੀ ਅਕਾਲੀ ਦਲ ਆਪਣਾ ਫਰਜ਼ ਨਿਭਾ ਰਿਹਾ ਸੀ, ਬੇਅਦਬੀ ਦੇ ਹੱਕੀ ਦੋਸ਼ੀ ਲੱਭ ਕੇ ਉਹਨਾਂ ਨੂੰ ਅਦਾਲਤਾਂ 'ਚ ਪੇਸ਼ ਕਰ ਰਿਹਾ, ਤਾਂ ਹੀ ਸਜ਼ਾਵਾਂ ਹੋਈਆਂ ਨੇ। ਨਹੀਂ, ਕੈਪਟਨ ਸਾਹਿਬ ਦੇ ਪੰਜ ਸਾਲ 'ਚ ਦੱਸੋ ਕਿਹੜਾ ਕੇਸ ਬੇਅਦਬੀਆਂ ਦਾ ਕਿਸੇ ਨੂੰ ਸਜ਼ਾ ਹੋਈ ਹੋਵੇ? ਆਮ ਆਦਮੀ ਪਾਰਟੀ ਤੋਂ ਤਾਂ ਅੱਜ ਸਾਬਤ ਹੀ ਹੋ ਗਿਆ ਕਿ ਇਹ ਤਾਂ ਸਾਰੇ ਰਲੇ ਹੋਏ ਸੀ, ਇਹ ਤਾਂ ਦੋਸ਼ੀ ਨੇ, ਇਹਨਾਂ ਨੇ ਤਾਂ ਬੇਅਦਬੀਆਂ ਕਰਾਈਆਂ ਨੇ। ਸੋ ਅੱਜ ਇੱਕ ਬਹੁਤ ਵੱਡਾ ਸਵਾਲ ਇਸ ਪਾਰਟੀ ਦੇ ਉੱਤੇ ਖੜਾ ਹੋ ਗਿਆ। ਸਰਕਾਰ 'ਚ ਰਹਿਣ ਦੇ ਵੀ ਹੁਣ ਤੁਸੀਂ ਲੋਕ ਹੱਕਦਾਰ ਨਹੀਂ ਰਹੇ, ਕਿਉਂਕਿ ਜਿਹੜਾ ਗੁਰੂ ਦਾ ਨਹੀਂ ਉਹ ਲੋਕਾਂ ਦਾ ਤਾਂ ਕੀ ਹੋ ਸਕਦਾ। ਸਮੁੱਚੀ ਸਰਕਾਰ ਅਸਤੀਫਾ ਦੇ ਕੇ ਇਹਨਾਂ ਨੂੰ ਲੋਕਾਂ ਦੀ ਕਚਹਿਰੀ 'ਚ ਖੜਾ ਕਰਨਾ ਚਾਹੀਦਾ, ਸਣੇ ਕੇਜਰੀਵਾਲ, ਜਿਨ੍ਹਾਂ ਨੇ ਸਿਰਫ ਸੱਤਾ ਦੀ ਪ੍ਰਾਪਤੀ ਵਾਸਤੇ ਇਹ ਘਿਨਾਉਣੀਆਂ ਹਰਕਤਾਂ ਨੂੰ ਅੰਜਾਮ ਦਿੱਤਾ, ਜਿਹਤੇ ਅੱਜ ਕੋਰਟ ਨੇ ਵੀ ਮੋਹਰ ਲਾਈ ਹੈ। ਅੱਜ ਸਾਰਾ ਪੰਜਾਬ ਇਹਨਾਂ ਨੂੰ ਸਵਾਲ ਕਰਦਾ ਹੈ ਤੇ ਬੇਨਤੀ ਕਰਦੇ ਹਾਂ ਅਸੀਂ ਗਵਰਨਰ ਸਾਹਿਬ ਨੂੰ ਕਿ ਇਹਨਾਂ ਨੂੰ ਲਿਆ ਕੇ ਕਟਹਿਰੇ 'ਚ ਖੜਾ ਕੀਤਾ ਜਾਵੇ, ਸਮੇਤ ਅਰਵਿੰਦ ਕੇਜਰੀਵਾਲ, ਸਮੇਤ ਮੁੱਖ ਮੰਤਰੀ, ਕਿਉਂਕਿ ਇਹ ਲੋਕ ਨੇ ਜਿਨ੍ਹਾਂ ਨੇ ਇਸ ਪਵਿੱਤਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕੀਤੀ।